ਅੱਜ ਸਾਡੇ ਨਾਲ ਬਣੇ ਹੋਏ ਹਨ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ, ਜੋ ਕਿ ਵਿਸ਼ਵ ਪੱਧਰ ਦੇ ਉੱਘੇ ਸਿੱਖ ਚਿੰਤਕ ਵੀ ਹਨ ਅਤੇ ਸਿੱਖ ਮਸਲਿਆਂ ਬਾਰੇ ਬਾਖੂਬੀ ਜਾਣਕਾਰੀ ਰੱਖਦੇ ਹਨ। ਤੇ ਅੱਜ ਇਹਨਾਂ ਨਾਲ ਭਾਈ ਸੁਖਬੀਰ ਸਿੰਘ ਬਾਦਲ ਦੇ ਆਪਣੇ ਅਸਤੀਫੇ ਬਾਰੇ ਜੋ ਘਟਨਾਕ੍ਰਮ ਹੋਇਆ ਹੈ, ਉਹ ਸਾਰੀ ਗੱਲਬਾਤ ਵਿਸਤਾਰਪੂਰਵਕ ਕਰਾਂਗੇ। ਖ਼ਾਲਸਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਖ਼ਾਲਸਾ ਜੀ, ਆਪਣੇ ਬਾਗੀਆਂ ਦੀ ਇੱਛਾ ਪੂਰੀ ਹੋ ਗਈ ਹੈ ਤੇ ਉਹਨਾਂ ਨੇ ਆਪਣੇ ਹੁਣ ਸੁਖਬੀਰ ਬਾਦਲ ਦਾ ਕਬਜ਼ਾ ਆਪਣੇ ਸ਼੍ਰੋਮਣੀ ਅਕਾਲੀ ਦਲ ਤੇ ਬਾਦਲਾਂ ਦਾ ਨਹੀਂ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਦੀ ਇੱਛਾ ਕਾਹਦੀ ਪੂਰੀ ਹੋ ਗਈ? ਬਾਦਲਾਂ ਦਾ ਪੱਕਾ ਕਬਜ਼ਾ ਕਰਾਤਾ, ਪਹਿਲਾਂ ਟੈਂਪਰੇਰੀ ਕਬਜ਼ਾ ਸੀ ਇਹਨਾਂ ਨੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੀ, ਹੁਕਮਨਾਮਾ ਤਾਂ ਉਸ ਸਮੇਂ ਜਿਹੜਾ ਕੀਤਾ ਸੀ ਉਹ ਤਾਂ ਹੋਰ ਸੰਦਰਭ ਦੇ ਵਿੱਚ ਸੀ ਪਰੰਤੂ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਬੰਦ ਕਮਰਾ ਮੁਲਾਕਾਤਾਂ ਕਰਕੇ ਉਸ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਪੱਕਾ ਡੇਰਾ ਲਾਤਾ।
ਜੀ। ਜੀ।
ਜਿਹੜਾ ਇਹਨਾਂ ਨੇ ਆਪਣੇ ਆਪ ਅਕਾਲੀ ਦਲ ਬਣਾਇਆ ਹੋਇਆ, ਅਕਾਲੀ ਦਲ ਹੈ ਨਹੀਂ, ਉਸ ਨੂੰ ਕੋਈ ਸਿੱਖ ਜਿਹੜਾ ਅਕਾਲੀ ਦਲ ਮੰਨ ਨਹੀਂ ਸਕਦਾ, ਪਰੰਤੂ ਜਿਹੜਾ ਇਹਨਾਂ ਨੇ ਜਾਅਲੀ ਅਕਾਲੀ ਦਲ ਬਣਾਇਆ ਹੋਇਆ, ਉਹਦਾ ਪੱਕਾ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਬਣਾਤਾ।
ਜੀ।
ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ। ਉਹ ਪ੍ਰਵਾਨਗੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੇਰੀ ਟਰਮ ਪੂਰੀ ਹੋ ਗਈ ਸੀ, ਇਸ ਲਈ ਮੈਂ ਅਸਤੀਫਾ ਦਿੱਤਾ। ਤੇ ਹੁਣ ਨਵੀਂ ਭਰਤੀ ਜਿਹੜੀ ਆ ਉਹ ਵਰਕਿੰਗ ਕਮੇਟੀ ਕਰੂਗੀ, ਉਹ ਸੁਖਬੀਰ ਸਿੰਘ ਧੜੇ ਦੀ ਵਰਕਿੰਗ ਕਮੇਟੀ ਕਰੂਗੀ। ਸੁਧਾਰ ਲਹਿਰ ਦਾ ਤਾਂ ਉਹਦੇ ਕੋਈ ਮਤਲਬ ਹੀ ਨਹੀਂ, ਨਾ ਕੋਈ ਸੁਧਾਰ ਲਹਿਰ ਦਾ ਉਹਦੇ ਵਿੱਚ ਬੰਦਾ ਹੈ, ਨਾ ਕੋਈ ਪ੍ਰਤੀਨਿਧਤਾ ਹੈ, ਨਾ ਉਹ ਸੁਧਾਰ ਲਹਿਰ ਦੀ ਵਰਕਿੰਗ ਕਮੇਟੀ ਹੈ। ਤੇ ਉਹ ਭਰਤੀ ਕਰਕੇ ਜਿਹੜਾ ਹੈਗਾ ਉਹ ਅਜੇ ਹੈ ਉਸ ਨੂੰ ਇੱਕ ਮਾਰਚ ਨੂੰ ਨਵੀਂ ਚੋਣ ਹੋ ਜੂਗੀ ਤੇ ਨਵੀਂ ਚੋਣ ਦੇ ਵਿੱਚ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਆ ਜਾਣਗੇ ਤੇ ਉਹ ਫੇਰ ਪ੍ਰਧਾਨ ਬਣ ਜਾਣਗੇ ਉੱਥੇ। ਇੱਥੇ ਤੱਕ ਕਿ ਸੁਧਾਰ ਲਹਿਰ ਦੇ ਜਿਹੜਾ ਸੀ ਮਨਪ੍ਰੀਤ ਸਿੰਘ ਅਯਾਲੀ ਤੇ ਸੰਤ ਸਿੰਘ ਉਮੈਦਪੁਰੀ ਦੀ ਵੀ ਜਿਹੜੀ ਜ਼ਿੰਮੇਵਾਰੀਆਂ ਲਾਈਆਂ ਗਈਆਂ ਨੇ, ਉਹ ਜ਼ਿੰਮੇਵਾਰੀ ਹੁਣ ਉਹ ਮੰਨਦੇ ਆ ਕਿ ਨਹੀਂ ਮੰਨਦੇ ਤਾਂ ਸਮਾਂ ਦੱਸੂਗਾ, ਪਰੰਤੂ ਜੇ ਉਹ ਮੰਨਦੇ ਆ ਤਾਂ ਇਹਦਾ ਮਤਲਬ ਉਹ ਵੀ ਬਾਦਲ ਧੜੇ 'ਚ ਸ਼ਾਮਲ ਹੋ ਗਏ, ਤੇ ਜੇ ਨਹੀਂ ਮੰਨਦੇ ਤਾਂ ਫਿਰ ਇਹ ਉੱਥੇ ਦਾ ਉੱਥੇ ਹੀ ਹੈ ਕੰਮ ਜਿੱਥੇ ਮਤਲਬ ਸ਼ੁਰੂ ਹੋਇਆ ਸੀ। ਤੇ ਉਹਦੇ ਪਿੱਛੋਂ ਇਹ ਪੱਕਾ ਤੈਅ ਹੈ ਇੱਕ ਸੌ ਇੱਕ ਪਰਸੈਂਟ ਕਿ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨਾ, ਉਹ ਫਿਰ ਜਿਹੜਾ ਹੈ ਉਹ ਪ੍ਰਧਾਨ ਬਣ ਜੂ ਸੁਖਬੀਰ ਸਿੰਘ ਬਾਦਲ। ਸੋ ਇਹ ਸੁਧਾਰ ਲਹਿਰ ਦੀ ਇੱਛਾ ਕਿੱਥੇ ਪੂਰੀ ਹੋ ਗਈ? ਤਾਂ ਸੁਧਾਰ ਲਹਿਰ ਦੀ ਜਿਹੜੀ ਇੱਛਾ ਸੀ ਉਹ ਖਤਮ ਹੋ ਗਈ। ਬਾਕੀ ਉਹਨਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਤੇ ਤੇ ਜਿਹੜਾ ਜੋ ਕੁਛ ਵੀ ਉਹ ਚਾਹੁੰਦੇ ਸੀ ਉਹ ਬੜੇ ਤਰੀਕੇ ਦੇ ਨਾਲ ਧਾਰਮਿਕ ਤੌਰ ਤੇ ਸਭ ਕੁਝ ਖਤਮ ਕਰਕੇ ਉਹ ਸੁਖਬੀਰ ਸਿੰਘ ਬਾਦਲ ਨੂੰ ਸਾਂਭਤਾ।
ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਅਸਤੀਫਾ ਮਨਜ਼ੂਰ ਹੋਇਆ ਹੈ ਵੀ ਅਕਾਲ ਤਖਤ ਦੀ ਮਾਣ ਮਰਿਆਦਾ ਮੁਤਾਬਕ ਹੋਇਆ? ਨਹੀਂ ਹੋਇਆ ਜਾਂ ਹੋਇਆ?
ਦੇਖੋ ਜੀ, ਮਾਨ ਮਰਿਆਦਾ ਮੁਤਾਬਕ ਤਾਂ ਉਹਨਾਂ ਨੇ ਤਿੰਨ ਦਿਨਾਂ 'ਚ ਅਸਤੀਫਾ ਮਨਜ਼ੂਰ ਕਰਨ ਨੂੰ ਕਿਹਾ ਸੀ, ਤੇ ਤਿੰਨ ਦਿਨਾਂ ਤੋਂ ਬਾਅਦ ਫਿਰ ਇਹ ਆਪੇ ਕਹਿਤਾ ਕਿ ਜੇ ਧਾਮੀ ਸਾਹਿਬ ਨੇ ਵੀ ਮੈਂ ਮਿਲ ਲਿਆ ਸੀ, ਬੰਦ ਕਮਰਾ ਮੁਲਾਕਾਤ ਹੋ ਗਈ ਸੀ, ਜਥੇਦਾਰ ਸਾਹਿਬ ਮੰਨ ਗਏ ਬਈ ਤਿੰਨ ਦਿਨ ਦੀ ਥਾਂ ਇਹਨੂੰ ਵਧਾਇਆ ਜਾਂਦਾ।
ਜੀ।
ਤੇ ਪਹਿਲੀ ਗੱਲ ਤਾਂ ਇਹ ਵੀ ਵਧਾਇਆ ਕਿਉਂ ਜਾਂਦਾ, ਉਹਦਾ ਕਾਰਨ ਕੀ ਸੀ?
ਜੀ।
ਜਦੋਂ ਤੁਸੀਂ ਅਕਾਲ ਤਖਤ ਸਾਹਿਬ ਨੂੰ ਮੰਨਣਾ, ਫਿਰ ਤਿੰਨ ਦਿਨਾਂ ਨੂੰ ਮੰਨੋ ਜੇ, ਮਹੀਨੇ ਨੂੰ ਮੰਨੋ ਜੇ, ਵੀਹ ਦਿਨਾਂ ਨੂੰ ਮੰਨੋ ਜੇ, ਸਾਲ ਨੂੰ ਮੰਨੋ ਜੇ, ਉਹਦਾ ਕੋਈ ਮਤਲਬ ਨਹੀਂ ਬਣਦਾ।
ਜੀ।
ਤੇ ਦੂਸਰਾ, ਉਸ ਸਮੇਂ ਕਿਹੜੀ ਅੜਚਨ ਸੀ ਤੇ ਉਹ ਅੜਚਨ ਕਿਸ ਤਰ੍ਹਾਂ ਦੂਰ ਹੋ ਗਈ, ਤੇ ਹੁਣ ਕਿਹੜਾ ਅੜਿੱਕਾ ਦੂਰ ਹੋਇਆ, ਜਿਹੜਾ ਉਸ ਸਮੇਂ ਕਿਹੜਾ ਅੜਿੱਕਾ ਸੀ, ਕੋਈ ਇਸ ਤਰ੍ਹਾਂ ਨਹੀਂ ਦੱਸੀ। ਤੇ ਜਿਹੜੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ, ਪਾਵਨ ਫਸੀਲ ਤੋਂ ਜਿਹੜੀ ਹੈ ਇਸ ਮਹਾਨ ਸੰਸਥਾ ਦੇ ਮਹਾਨ ਸਥਾਨ ਦੇ ਤੋਂ ਜਿਹੜੀ ਸੀ ਹੁਕਮਨਾਮਾ ਸੁਣਾਇਆ ਗਿਆ ਸੀ, ਉਹਨੂੰ ਕਮਰੇ ਦੇ ਵਿੱਚ ਬੰਦ ਕਮਰੇ ਦੇ ਵਿੱਚ ਬੰਦ ਕਰਕੇ ਉਹ ਕਿਸ ਤਰ੍ਹਾਂ ਉਹ ਬਦਲਿਆ ਗਿਆ ਉਹ ਹੁਕਮਨਾਮਾ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੈ, ਅੱਗੇ ਤਾਂ ਕਦੇ ਇਤਿਹਾਸ 'ਚ ਇਸ ਤਰ੍ਹਾਂ ਬਦਲਿਆ ਨਹੀਂ ਗਿਆ।
ਜੀ।
ਤੇ ਇਤਿਹਾਸਕ ਤੌਰ 'ਤੇ ਹੀ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਇਹ ਮਾਨ ਮਰਿਆਦਾ ਦੀ ਉਲੰਘਣਾ ਹੋਈ ਹੈ।
ਜੀ।
ਤੇ ਉਸ ਦੇ ਪਿੱਛੋਂ ਇਹ ਆਪ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੀ ਟਰਮ ਪੂਰੀ ਹੋ ਗਈ ਸੀ ਤਾਂ ਅਸਤੀਫਾ ਦੇ ਦਿੱਤਾ। ਸੋ ਅਕਾਲ ਤਖਤ ਦੇ ਮੁਤਾਬਕ ਤਾਂ ਅਸਤੀਫਾ ਦੇਣ ਦਾ ਪ੍ਰਸ਼ਨ ਨਹੀਂ, ਨਾ ਅਸਤੀਫਾ ਦਿੱਤਾ, ਨਾ ਅਸਤੀਫਾ ਮਨਜ਼ੂਰ ਹੋਇਆ।
ਪਰ ਹੁਣ ਸੁਖਬੀਰ ਬਾਦਲ ਤਾਂ ਇਹ ਕਹਿੰਦੇ ਨੇ ਵੀ ਮੈਂ ਆਪਣੇ ਦੋਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਸਿਆਸੀ ਸਜ਼ਾ ਵੀ ਪੂਰੀ ਕਰ ਲਈ ਹੈ, ਧਾਰਮਿਕ ਸਜ਼ਾ ਵੀ ਪੂਰੀ ਕਰ ਲਈ ਹੈ।
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਜਿਹੜੀ ਫਸੀਲ ਤੋਂ, ਜੇ ਉਹ ਪੰਜੇ ਕਹਿੰਦੇ ਆ ਉਹਨਾਂ ਕੋਲੇ ਪੇਸ਼ ਹੋ ਕੇ ਵੀ ਇਹਨਾਂ ਨੇ ਮੰਨ ਲਿਆ, ਫੇਰ ਤਾਂ ਉਹਨੂੰ ਮੰਨਿਆ ਜਾ ਸਕਦਾ ਕੋਈ ਹੱਦ ਤੱਕ।
ਜੀ। ਜੀ।
ਤੇ ਜੇ ਉਹ ਉਹਨਾਂ ਚੋਂ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਤਾ, ਗਿਆਨੀ ਹਰਪ੍ਰੀਤ ਸਿੰਘ ਤਾਂ ਸਸਪੈਂਡ ਕਰੇ ਹੋਏ ਨੇ।
ਜੀ।
ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ ਪੰਜਾਂ ਚੋਂ, ਉਹਨਾਂ ਚੋਂ ਇੱਕ ਤਾਂ ਸਸਪੈਂਡ ਹੈ ਤੇ ਕਰਤਾ ਧਰਤਾ ਸਾਰੇ ਹੁਕਮਨਾਮੇ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਮੰਨਿਆ ਜਾਂਦਾ ਸੀ, ਤੇ ਜਿਹੜਾ ਕਰਤਾ ਧਰਤਾ ਸੀ ਉਹੀ ਸਸਪੈਂਡ ਹੋਇਆ ਹੋਇਆ।
ਜੀ। ਜੀ।
ਤੇ ਇਹ ਜੇ ਬੇਤੁਕੇ ਇਲਜ਼ਾਮ ਲਾਏ ਨੇ, ਇਹ ਜੇ ਇਲਜ਼ਾਮ ਲਾ ਕੇ ਕੀਤਾ ਕਿ ਬਦਨਾਮ ਵੀ ਕੀਤਾ ਵੀ ਤੁਸੀਂ ਫੈਸਲਾ ਕਿਉਂ ਕਰਿਆ ਸੀਗਾ, ਤੇ ਫਿਰ ਇਹ ਕਿਵੇਂ ਮੰਨਿਆ ਜਾਵੇ ਵੀ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੇ ਇਕੱਲੇ ਨੇ ਕਹਿਤਾ ਵੀ ਜੀ ਮੈਂ ਅਕਾਲ ਤਖਤ ਸਾਹਿਬ ਵੱਲੋਂ ਲਾਈ ਸਜ਼ਾ ਜਿਹੜੀ ਧਾਰਮਿਕ ਤੇ ਰਾਜਨੀਤਿਕ ਪੂਰੀ ਕਰ ਲਈ, ਕਿ ਸੁਖਬੀਰ ਸਿੰਘ ਬਾਦਲ ਉਹ ਪੰਜ ਸਿੰਘ ਸਮਾਨਾਂ ਤੋਂ ਵੀ ਉੱਤੇ ਹੈ?
ਜੀ।
ਉਹ ਇਕੱਲਾ ਹੀ ਕਹਿ ਕੇ ਆਪਦੀ ਉਹਦੀ ਸਜ਼ਾ ਪੂਰੀ ਹੋ ਗਈ, ਉਹਨਾਂ ਨੇ ਤਾਂ ਕਿਹਾ ਨਹੀਂ ਵੀ ਸਜ਼ਾ ਪੂਰੀ ਹੋ ਗਈ। ਸੋ ਇਹ ਸਾਰੀ ਗੱਲ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖੀ ਜਾਊਗੀ। ਮੈਂ ਤਾਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਵੀ ਕਾਲੇ ਅੱਖਰਾਂ ਨਾਲ ਲਿਖੀ ਜਾਊ, ਤੇ ਹੁਣ ਤਾਂ ਉਹ ਕਾਲੇ ਅੱਖਰਾਂ ਦੇ ਨਾਲ ਲਿਖੀ ਹੋ ਗਈ। ਹੁਣ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਖਾਲਸਾ ਪੰਥ ਦੇ ਸਿੱਖ ਕੌਮ ਦੇ ਨੇਤਾ ਨੇ, ਤੇ ਸਰਦਾਰ ਤਰਸੇਮ ਸਿੰਘ ਜਿਹੜੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕਾਰਜਕਾਰੀ ਪ੍ਰਧਾਨ ਨੇ, ਤੇ ਜਿਹੜੀ ਚੌਦਾਂ ਜਨਵਰੀ ਨੂੰ ਪਾਰਟੀ ਕਾਇਮ ਹੋਣ ਜਾ ਰਹੀ ਹੈ ਮਾਝੀ ਦੇ ਪਾਕ ਪਵਿੱਤਰ ਜਿਹੜੇ ਹੈ ਜੋੜ ਮੇਲੇ ਦੇ ਸਥਾਨ ਤੇ ਆਪਣਾ ਮੁਕਤਸਰ ਸਾਹਿਬ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਦੇ ਜਿਹੜਾ ਹੈ ਸਾਹਮਣੇ ਸਥਾਨ ਤੇ, ਤੇ ਉਹੀ ਜਿਹੜੀ ਹੈ ਸਿੱਖਾਂ ਦੀ ਨੁਮਾਇੰਦਗੀ ਕਰੂਗੀ, ਉਹੀ ਅਸਲ ਅਕਾਲੀ ਦਲ ਹੋਊਗਾ ਤੇ ਉਹੀ ਜਿਹੜੀ ਅਸਲ ਸਿੱਖ ਰਾਜਨੀਤਿਕ ਪਾਰਟੀ ਹੋਊਗੀ।
ਤੁਸੀਂ ਚਲੋ ਵਿੱਚ ਅੰਮ੍ਰਿਤਪਾਲ ਜੀ, ਭਾਈ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਦੀ ਗੱਲ ਚਲਾ ਲਈ, ਉਹਨਾਂ ਤੇ ਹੁਣ ਜਾਪਾ ਲਗਾ ਦਿੱਤੀ ਗਈ ਹੈ। ਤੁਹਾਨੂੰ ਨਹੀਂ ਲੱਗਦਾ ਵੀ ਉਹ ਜਾਪਾ ਤਾਂ ਲਗਾਈ ਗਈ ਹੈ ਵੀ ਉਹ ਜਿਹੜੀ ਕੇਂਦਰ ਸਰਕਾਰ ਆ ਬਾਦਲਾਂ ਦਾ ਪੱਖ ਪੂਰ ਰਹੀ ਹੈ, ਵੀ ਇਹ ਕਮਜ਼ੋਰ ਰਹਿਣ ਤੇ ਬਾਦਲ ਤਾਕਤਵਰ ਹੋ ਜਾਣ ਦੁਬਾਰੇ?
ਨਹੀਂ ਜੀ, ਜਾਪਾ ਲਾਉਣ ਦਾ ਜਿਹੜਾ ਹੈ ਕੇਂਦਰ ਸਰਕਾਰ ਦੀ ਜਿਹੜੀ ਹੈ, ਇਹ ਤਾਂ ਪੰਜਾਬ ਸਰਕਾਰ ਨੇ ਲਾਈ ਹੈ, ਕੇਂਦਰ ਸਰਕਾਰ ਦੇ ਨਾਲ ਸਾਜ਼ਿਸ਼ ਚਲਾਈ ਹੈ, ਮਨਸ਼ਾ ਤਾਂ ਉਹਨਾਂ ਦੀ ਇਹੀ ਹੈ, ਪਰੰਤੂ ਜਾਪਾ ਉਸੇ ਤੇ ਹੀ ਲੱਗਦਾ ਹੁੰਦਾ ਹੈ ਜਿਹੜਾ ਬੰਦਾ ਸਿੱਖ ਕੌਮ ਦੀ ਪ੍ਰਤੀਨਿਧਤਾ ਕਰਦਾ ਹੋਵੇ, ਸਰਕਾਰ ਦੇ ਖਿਲਾਫ ਹੋਵੇ। ਜਿਹੜਾ ਸਰਕਾਰ ਦੇ ਨਾਲ ਹੀ ਹੋਵੇ, ਉਸ ਤੇ ਜਾਪਾ ਲੱਗਣ ਦਾ ਕੋਈ ਮਤਲਬ ਨਹੀਂ ਹੁੰਦਾ। ਸੋ ਸੁਖਬੀਰ ਸਿੰਘ ਬਾਦਲ ਤਾਂ ਇਹ ਜਾਪਾ ਲਾਉਣ ਦੇ ਵਿੱਚ ਉਹਦਾ ਹਿੱਸਾ ਹੈ ਹੀ ਹੈ ਬਈ ਜਾਪਾ ਲਾਇਆ ਜਾਵੇ ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਹੈ ਲੀਡਰਸ਼ਿਪ ਤੋਂ ਲਾਂਭੇ ਕੀਤਾ ਜਾਵੇ, ਪਰ ਜਿੰਨੀਆਂ ਇਹ ਕੋਸ਼ਿਸ਼ਾਂ ਹੋਣਗੀਆਂ ਉਨਾ ਹੀ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਦੀ ਲੀਡਰਸ਼ਿਪ ਨੂੰ ਮਜ਼ਬੂਤ ਕਰੂਗੀ। ਸੋ ਇਹ ਜਾਪਾ ਜਿਹੜਾ ਸੀ ਇਹ ਬੇਈਮਾਨੀ ਨਾਲ ਲਾਇਆ ਗਿਆ, ਇਹ ਮੰਦ ਭਾਵਨਾ ਨਾਲ ਲਾਇਆ ਗਿਆ ਤੇ ਇਸ ਦਾ ਜਿਹੜਾ ਇੱਕੋ ਇੱਕ ਕੰਮ ਸੀ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਸੇ ਕਰਨਾ ਸੀ, ਪਰੰਤੂ ਉਹ ਨਾਲੋਂ ਇਹ ਜਿਹੜਾ ਹੋ ਨਹੀਂ ਸਕਿਆ, ਉਹਦਾ ਰਿਵਰਸ ਗੇਅਰ ਲੱਗ ਗਿਆ ਕਿ ਉਹ ਜਿਹੜੇ ਸਿੱਖ ਕੌਮ ਨੇ ਉਹਨਾਂ ਨੂੰ ਆਪਣਾ ਇੱਕੋ ਇੱਕ ਨੇਤਾ ਮੰਨ ਲਿਆ, ਸਰਦਾਰ ਤਰਸੇਮ ਸਿੰਘ ਨੂੰ ਵੀ ਮੰਨ ਲਿਆ।
ਨਹੀਂ, ਪਰ ਇਹ ਕੇਂਦਰ ਸਰਕਾਰ ਆਪਣੇ ਅੰਮ੍ਰਿਤਪਾਲ ਦੇ ਵਿਰੋਧੀ ਹੈ ਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਇੱਕ ਪਾਸੇ ਕੇਂਦਰ ਸਰਕਾਰ ਅੰਮ੍ਰਿਤਪਾਲ ਦੇ ਵਿਰੋਧੀ ਹੈ, ਦੂਜੇ ਪਾਸੇ ਜਿਹੜੇ ਜਥੇਦਾਰ ਨੇ ਉਹ ਸੁਖਬੀਰ ਬਾਦਲ ਦਾ ਹੀ ਪੱਖ ਪੂਰ ਰਹੇ ਨੇ?
ਦੇਖੋ ਜੀ, ਕੇਂਦਰ ਸਰਕਾਰ ਇਕੱਲੀ ਨਹੀਂ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮਿਲੇ ਹੋਏ ਨੇ।
ਜੀ।
ਪੰਜਾਬ ਸਰਕਾਰ ਦਾ ਜਿਹੜਾ ਜਾਪਾ ਲਾਉਣ ਦਾ ਹੁਕਮ ਹੈ, ਇਹ ਵੀ ਪੰਜਾਬ ਸਰਕਾਰ ਦਾ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨ ਐਸ ਏ ਲਾਉਣ ਦਾ, ਇਹ ਵੀ ਪੰਜਾਬ ਸਰਕਾਰ ਦਾ, ਪਰੰਤੂ ਇਹਦੇ ਵਿੱਚ ਸਾਜ਼ਬਾਜ਼ ਕੇਂਦਰ ਸਰਕਾਰ ਦੀ ਵੀ ਹੈ, ਉਹ ਸਪਸ਼ਟ ਹੈ, ਪਰੰਤੂ ਜਿਹੜੇ ਦਸਤਖਤ ਹੁੰਦੇ ਨੇ ਉਹ ਮੁੱਖ ਮੰਤਰੀ ਦੇ ਹੁੰਦੇ ਨੇ, ਚੀਫ ਸੈਕਟਰੀ ਪੰਜਾਬ ਦੇ ਹੁੰਦੇ ਨੇ। ਸੋ ਆਪਾਂ ਇਹ ਕਹੀਏ ਕਿ ਇਕੱਲੀ ਕੇਂਦਰ ਸਰਕਾਰ ਦੇ ਨਾਲ ਜਿਹੜਾ ਹੈ ਉਹ ਹੈ ਉਹ ਨਹੀਂ ਹੈ, ਪੰਜਾਬ ਸਰਕਾਰ ਉਸ ਦੇ ਵਿੱਚ ਵੱਡੀ ਭਾਈਵਾਲ ਹੈ। ਜਿਹੜੀ ਪੰਜਾਬ ਦੀ ਆਪ ਸਰਕਾਰ ਹੈ ਉਹ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਤੇ ਕੇਂਦਰ ਸਰਕਾਰ ਦੇ ਅਧੀਨ ਹੋ ਕੇ ਸਾਰੇ ਕਾਰੋਬਾਰ ਕਾਰਵਾਈ ਉਹਨਾਂ ਦੇ ਕਹਿਣ ਤੇ ਕਰ ਰਹੀ ਹੈ, ਤੇ ਜਿਹੜਾ ਪੰਜਾਬ ਦੇ ਜਿਹੜੀ ਹੈ ਇਹ ਆਪ ਦੀ ਸਰਕਾਰ ਹੈ ਉਹ ਕੇਂਦਰ ਸਰਕਾਰ ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਹੀ ਹੈ।
ਯਾਨੀ ਕਿ ਬਾਦਲ ਧੜੇ ਨੂੰ ਆਪਣੇ ਤਕੜਾ ਕਰਨਾ ਚਾਹੁੰਦੀ ਹੈ, ਇਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਐਂ ਅਕਾਲ ਤਖਤ ਦੇ ਜਥੇਦਾਰ ਨੇ।
ਨਹੀਂ ਜੀ, ਉਹ ਤਾਂ ਚਾਹੁੰਦੇ ਹੀ ਹੈ ਵੀ ਜਿਹੜੀ ਸਿੱਖ ਮਰਿਆਦਾ ਉਹ ਖਤਮ ਹੋ ਜੇ, ਜਿਹੜੀ ਸਿੱਖ ਸੰਸਥਾਵਾਂ ਨੇ ਉਹ ਖਤਮ ਹੋ ਜਾਣ, ਜਿਹੜੀ ਸਿੱਖਾਂ ਦੀ ਮਰਿਆਦਾ ਦੀ ਉਹਦੀ ਰੂਹ ਤੇ ਰਵਾ ਵੀ ਖਤਮ ਹੋ ਜੇ, ਤੇ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਕਤੀ ਹੈ ਉਹ ਵੀ ਕਮਜ਼ੋਰ ਹੋ ਜੇ ਤੇ ਖਤਮ ਹੋ ਜੇ। ਉਹ ਤਾਂ ਇਹ ਚਾਹੁੰਦਾ ਹੀ ਹੈ ਕਿ ਜਿਹੜਾ ਅਕਾਲੀ ਦਲ ਹੋਵੇ ਉਹ ਸਿੱਖ ਪੰਥ ਦੀ ਪ੍ਰਤੀਨਿਧਤਾ ਨਾ ਕਰੇ, ਬਲਕਿ ਕੇਂਦਰ ਤੇ ਰਾਜ ਸਰਕਾਰ ਦੀ ਪ੍ਰਤੀਨਿਧਤਾ ਕਰੇ ਤੇ ਉਹ ਗੁਰਦੁਆਰਿਆਂ ਤੱਕ ਸੀਮਤ ਰਹੇ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਤੇ ਉਹ ਜਿਹੜਾ ਹੈ ਉਹ ਕਾਬਜ਼ ਰਹੇ, ਤੇ ਤਾਂ ਜੋ ਜਿਹੜੇ ਹੈ ਸਿੱਖ ਇੱਕ ਰਾਜਨੀਤਿਕ ਸ਼ਕਤੀ ਨਾ ਬਣ ਸਕਣ। ਤੇ ਉਹ ਪੰਥਕ ਰਾਜਨੀਤੀ ਨੂੰ ਕੇਂਦਰ ਸਰਕਾਰ ਵੀ ਖਤਮ ਕਰਨਾ ਚਾਹੁੰਦੀ ਹੈ ਤੇ ਪੰਜਾਬ ਦੀ ਜਿਹੜੀ ਆਪ ਸਰਕਾਰ ਵੀ ਖਤਮ ਕਰਨਾ ਚਾਹੁੰਦੀ ਹੈ ਤੇ ਆਪਣੇ ਸਵਾਰਥ ਦੇ ਲਈ ਜਿਹੜਾ ਹੈਗਾ ਪੰਜਾਬ ਦਾ ਜਿਹੜੀ ਆਪ ਸਰਕਾਰ ਹੈ, ਉਹ ਕੇਂਦਰ ਸਰਕਾਰ ਦੇ ਅਧੀਨ ਹੋਈ ਹੋਈ ਹੈ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਸਿੱਖਾਂ ਦੀ ਜਿਹੜੀ ਹੈ ਰਾਜਨੀਤਿਕ ਸ਼ਕਤੀ ਨੂੰ ਥੋਰਾ ਲਾਉਣ ਲਈ, ਖਤਮ ਕਰਨ ਲਈ ਇਹ ਸਾਰੇ ਯਤਨ ਕਰ ਰਹੀ ਹੈ।
ਨਹੀਂ, ਜੋ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਗਠਿਤ ਕੀਤੀ ਹੈ ਭਰਤੀ ਕਰਨ ਲਈ, ਤੇ ਉਹ ਤੁਹਾਨੂੰ ਕੀ ਲੱਗਦਾ ਵੀ ਨਿਰਪੱਖ ਹੈ ਕਿ ਬਾਦਲ ਦਲੀਏ ਨੇ ਉਹ ਵੀ?
ਨਹੀਂ ਜੀ, ਉਹਦੀ ਤਾਂ ਹੋਂਦ ਹੀ ਖਤਮ ਹੋ ਗਈ, ਭਰਤੀ ਕਿਹੜੀ ਕਰੀ ਹੈ? ਉਹ ਤਾਂ ਜਿਹੜੀ ਹੈ ਉਹ ਤਾਂ ਪਾਰਟੀ ਉਹਨੂੰ ਮੰਨਿਆ ਨਹੀਂ ਕਦੇ ਸੁਖਬੀਰ ਬਾਦਲ ਨੇ। ਉਹ ਹੁਣ ਤਾਂ ਵਰਕਿੰਗ ਕਮੇਟੀ ਦੀਆਂ ਡਿਊਟੀਆਂ ਲਾਈਆਂ। ਵਰਕਿੰਗ ਕਮੇਟੀ ਸੁਖਬੀਰ ਧੜੇ ਦੀ ਵਰਕਿੰਗ ਕਮੇਟੀ ਹੈ, ਉਹ ਦੂਜਿਆਂ ਦੀ ਤਾਂ ਵਰਕਿੰਗ ਕਮੇਟੀ ਹੈ ਹੀ ਨਹੀਂ। ਸੱਤ ਮੈਂਬਰੀ ਕਮੇਟੀ ਦਾ ਜਿਹਦਾ ਐਲਾਨ ਹੋਇਆ ਸੀਗਾ ਇਹ ਆਪਣਾ ਸਿੰਘ ਸਾਹਿਬਾਨ ਵੱਲੋਂ ਦੋ ਦਸੰਬਰ ਨੂੰ, ਉਹ ਸੱਤ ਮੈਂਬਰੀ ਕਮੇਟੀ ਦੀ ਤਾਂ ਹੋਂਦ ਹੀ ਖਤਮ ਹੋ ਗਈ। ਉਹਦੀ ਤਾਂ ਹੋਂਦ ਕਦੇ ਮੰਨੀ ਹੋ ਨਹੀਂ ਇਹਨਾਂ ਨੇ, ਜਿਹੜਾ ਬਾਦਲ ਦਲ ਨੇ। ਤੋਂ ਅੱਜ ਜਿਹੜਾ ਸਪਸ਼ਟ ਕਿਹਾ ਦਲਜੀਤ ਸਿੰਘ ਚੀਮਾ ਨੇ ਬਈ ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ, ਉਹਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ। ਸੱਤ ਮੈਂਬਰੀ ਕਮੇਟੀ ਦਾ ਤਾਂ ਜ਼ਿਕਰ ਹੀ ਨਹੀਂ ਹੈ। ਤੇ ਉਹ ਕਿਹੜੀ ਕਮੇਟੀ ਬਣਾਈ, ਕਿਹੜੀ ਕਮੇਟੀ ਤੁਰੀ, ਕਿਹੜੀ ਕਮੇਟੀ ਚੱਲੀ, ਉਹ ਕਮੇਟੀ ਦਾ ਤਾਂ ਕੋਈ ਵਜੂਦ ਰਿਹਾ ਹੀ ਨਹੀਂ।
ਇਹ ਵੀ ਅਕਾਲ ਤਖਤ ਦੇ ਸਾਹਿਬ ਦੀ ਕੋਈ ਵੱਡੀ ਵੱਡੀ ਉਲੰਘਣਾ ਜਾਪਦੀ ਤੁਹਾਨੂੰ, ਜੋ ਦਲਜੀਤ ਸਿੰਘ ਚੀਮਾ ਹੋਰੀਂ ਕਰ ਰਹੇ ਨੇ, ਆਪਦੀ ਆਗੂ ਲਾਤੇ ਹਰੇਕ ਹਲਕਿਆਂ 'ਚ, ਹਰੇਕ ਜ਼ਿਲ੍ਹਿਆਂ 'ਚ ਭਰਤੀ ਕਰਨ ਲਈ? ਸੱਤ ਮੈਂਬਰੀ ਕਮੇਟੀ ਨੂੰ ਤਾਂ ਕਿਤੇ ਡਿਊਟੀ ਨਹੀਂ ਜੀ।
ਨਹੀਂ, ਚੀਮਾ ਕੀ ਕਰ ਰਿਹਾ ਜੀ? ਇਹ ਤਾਂ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਕਰ ਰਿਹਾ। ਇਹ ਚੀਮਾ ਤੇ ਹੋਰ ਤਾਂ ਇਹ ਤਾਂ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਦਾ ਹੁਕਮ ਮੰਨਣ ਵਾਲੇ ਨੇ, ਇਹ ਤਾਂ ਅੱਗੇ ਮੁਲਾਜ਼ਮ ਨੇ ਤੇ ਉਹ ਮੁਲਾਜ਼ਮਾਂ ਨੇ ਤਾਂ ਉਹ ਕਹਿਣਾ ਹੀ ਹੁੰਦਾ ਜਿਹੜਾ ਮਾਲਕ ਇਹ। ਤੋਂ ਸੁਖਬੀਰ ਸਿੰਘ ਬਾਦਲ ਨੇ ਸਿੱਧੀ ਉਲੰਘਣਾ ਕਰਤੀ। ਸੱਤ ਮੈਂਬਰ ਕਮੇਟੀ ਦਾ ਜਿਹੜਾ ਸੀ ਉਹ ਵਜੂਦ ਖਤਮ ਹੋ ਗਿਆ ਤੇ ਸੱਤ ਮੈਂਬਰੀ ਕਮੇਟੀ ਤਾਂ ਅੱਜ ਜਿਹੜੀ ਹੈ ਹੀ ਨਹੀਂ, ਹੋਂਦ ਦੇ ਵਿੱਚ ਹੀ ਨਹੀਂ ਹੈ। ਉਹ ਤਾਂ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਕਰੀ ਹੈ ਦਲਜੀਤ ਸਿੰਘ ਚੀਮਾ ਨੇ, ਜਿਹਦੇ 'ਚ ਡਿਊਟੀਆਂ ਲਾਈਆਂ, ਉਹਦੇ 'ਚ ਸਪਸ਼ਟ ਤੌਰ ਤੇ ਮੁਨਕਰ ਹੋ ਗਏ ਉਸ ਦੀ ਹੋਂਦ ਤੋਂ।
ਜੀ, ਤੇ ਹੁਣ ਫਿਰ ਸੱਤ ਮੈਂਬਰੀ ਕਮੇਟੀ ਕੀ ਸਾਇਲੈਂਟ ਹੋ ਕੇ ਰਹਿ ਜੂਗੀ ਜਾਂ ਭਰਤੀ ਕਰੂਗੀ ਜੀ?
ਨਹੀਂ ਜੀ, ਉਹ ਤਾਂ ਹੁਣ ਧਾਮੀ ਸਾਹਿਬ ਨੇ ਤੇ ਚੀਮਾ ਸਾਹਿਬ ਨੇ ਕਿਹਾ ਹੀ ਹੈ ਵੀ ਬੰਦ ਕਮਰੇ 'ਚ ਜਿਹੜੀ ਮੁਲਾਕਾਤ ਹੋਈ, ਉਹਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰ ਨੇ, ਜਿਹੜੇ ਅਕਾਲ ਤਖਤ ਸਾਹਿਬ ਦੇ ਮਾਨਯੋਗ ਜਥੇਦਾਰ ਨੇ, ਉਹਨਾਂ ਨੇ ਕਹਿ ਦਿੱਤਾ ਬਈ ਚਲੋ ਠੀਕ ਹੈ, ਤੁਸੀਂ ਫਿਰ ਸਿੱਧੀ ਭਰਤੀ ਕਰ ਲਓ, ਛੱਡੋ ਸੱਤ ਮੈਂਬਰੀ ਕਮੇਟੀ ਨੂੰ। ਪਰੰਤੂ ਉਹਦੀ ਤਰਦੀਦ ਤਾਂ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਨੇ ਕਰੀ ਨਹੀਂ। ਜਿਹੜਾ ਇਹਨਾਂ ਨੇ ਪਬਲਿਕਲੀ ਜਨਤਕ ਤੌਰ ਤੇ ਬਿਆਨ ਦਿੱਤਾ ਹੈ ਬਾਈ ਜੀ, ਉਹਨਾਂ ਨੇ ਕਹਿਤਾ ਜਥੇਦਾਰ ਸਾਹਿਬ ਨੇ, ਉਹ ਜਥੇਦਾਰ ਸਾਹਿਬ ਦੇ ਹਵਾਲੇ ਨਾਲ ਹੀ ਦਿੱਤਾ ਨਾ। ਫਿਰ ਗਿਆਨੀ ਰਘਬੀਰ ਸਿੰਘ ਨੂੰ ਤਰਦੀਦ ਕਰਨੀ ਚਾਹੀਦੀ ਸੀ ਜਾਂ ਉਹਨਾਂ ਦੇ ਸੈਕਟਰੀਏਟ ਵੱਲੋਂ ਜਿਹੜੀ ਸੀ ਤਰਦੀਦ ਕਰਨੀ ਚਾਹੀਦੀ ਸੀ, ਉਹ ਕੀਤੀ ਨਹੀਂ। ਇਹਦਾ ਮਤਲਬ ਹੈ ਗਿਆਨੀ ਜਿਹੜੇ ਹੈਗੇ ਆ ਗਿਆਨੀ ਰਘਬੀਰ ਸਿੰਘ, ਉਹ ਇਹਨਾਂ ਦੀ ਗੱਲ ਨੂੰ ਮੰਨ ਰਹੇ ਨੇ।
ਜਾਣੀ ਕਿ ਇਹਨਾਂ ਦੇ ਪ੍ਰਭਾਵ ਹੇਠ ਨੇ।
ਇਹਨਾਂ ਦੇ ਬੜੇ ਸਿੱਧੇ ਪ੍ਰਭਾਵ ਹੇਠ ਨੇ ਜੀ, ਬੜੇ ਸਿੱਧੇ। ਉਹਦੇ ਵਿੱਚ ਕੋਈ ਸ਼ੱਕ ਸ਼ੁਬਾ ਹੀ ਨਹੀਂ ਹੈ। ਜਿਹੜੀ ਗੱਲ ਇਹ ਕਹਿ ਦਿੰਦੇ ਨੇ ਬਾਹਰ ਆ ਕੇ ਬੰਦ ਕਮਰੇ ਚੋਂ ਜੀ ਗਿਆਨੀ ਜੀ ਨੇ ਐਂ ਕਹਿਤਾ, ਉਹਦੀ ਕੋਈ ਤਰਦੀਦ ਨਹੀਂ ਆਉਂਦੀ।
ਨਾ ਉਹਦੀ ਹਮਾਇਤ ਆਉਂਦੀ ਹੈ, ਨਾ ਤਰਦੀਦ ਆਉਂਦੀ ਹੈ, ਪਰ ਉਹਦੀ ਤਰਦੀਦ ਜ਼ਰੂਰੀ ਹੁੰਦੀ ਹੈ। ਜੇ ਇਹ ਝੂਠ ਬੋਲਦੇ ਨੇ, ਇਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ। ਉਹ ਕੋਈ ਐਕਸ਼ਨ ਲੈਂਦੇ ਨਹੀਂ, ਇਹਦਾ ਮਤਲਬ ਗਿਆਨੀ ਰਘਬੀਰ ਸਿੰਘ ਇਹਨਾਂ ਦੇ ਪ੍ਰਭਾਵ ਥੱਲੇ ਕਰੀ ਜਾਂਦੇ ਜੋ ਕੁਝ ਵੀ ਹੈ।
ਨਹੀਂ, ਹੁਕਮਨਾਮਾ ਸਰ ਖਾਲਸਾ ਜੀ ਇਹ ਹੋਇਆ ਸੀ ਵੀ ਦੋਨੇ ਧਿਰਾਂ ਆਪਦੇ ਆਪਦੇ ਚੁੱਲ੍ਹੇ ਸਮੇਟ ਕੇ ਇੱਕ ਹੋ ਜਾਓ, ਪਰ ਫਿਰ ਵੀ ਦੋਨੇ ਧਿਰਾਂ ਅੱਡ ਅੱਡ ਬੋਲੀ ਬੋਲ ਰਹੀਆਂ ਨੇ।
ਨਾ, ਸਮੇਟਣ ਦਾ ਤਾਂ ਜੀ ਤਾਂ ਸੀ ਕਿ ਉਹਨਾਂ ਨੇ ਤਾਂ ਇਹਨਾਂ ਦੀ ਹੋਂਦ ਹੀ ਖਤਮ ਕਰਤੀ ਸੀ ਵਰਕਿੰਗ ਕਮੇਟੀ ਦੀ, ਕਿ ਜਦੋਂ ਕਹਿਤਾ ਸੀ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਭਰਤੀ ਕਰਕੇ ਨਵਾਂ ਪ੍ਰਧਾਨ ਚੁਣੂਗੀ, ਉਹ ਅੱਗੇ ਫਿਰ ਨਵੀਂ ਜਿਹੜੀ ਹੈ ਬਾਡੀ 'ਚ ਬਣਾਉਣਗੇ, ਤਾਂ ਫਿਰ ਉਹ ਤਾਂ ਮੰਨੀ ਨਹੀਂ ਹੈ ਗੱਲ ਉਹ। ਤੇ ਇਹਦੇ ਲਈ ਚੁੱਲ੍ਹਾ ਸਮੇਟਣ ਦਾ ਤਾਂ ਜਿਹੜਾ ਹੈਗਾ, ਉਹ ਕਹਿੰਦੇ ਆ ਸੁਧਾਰ ਲਹਿਰ ਬਾਰੇ ਵੀ ਅਸੀਂ ਸਮੇਟਤਾ ਸੀ, ਪਰ ਇਹਨਾਂ ਨੇ ਸਮੇਟਿਆ ਨਹੀਂ। ਇਹਨਾਂ ਨੇ ਤਾਂ ਉਹਦੇ ਨਾਲੋਂ ਵੀ ਤਕੜੇ ਹੋ ਕੇ ਸਗੋਂ ਜਿਹੜਾ ਸੀ ਚੁੱਲ੍ਹਾ ਜਿਹੜਾ ਸੀ ਢਾਈ ਦਿੱਤਾ ਇਸ ਦਾ, ਸੁਧਾਰ ਲਹਿਰ ਦਾ। ਇਹਦਾ ਤਾਂ ਚੁੱਲ੍ਹਾ ਹੀ ਨਹੀਂ ਹੈ। ਤੇ ਇਕੱਠੇ ਹੋਣ ਦਾ ਇਹਨਾਂ ਦਾ ਕੋਈ ਬੰਦਾ ਲਿੱਤਾ ਉਧਰਲੇ ਪਾਸੇ? ਕੋਈ ਬੰਦਾ ਨਹੀਂ ਲਿੱਤਾ। ਸੋ ਇਹ ਤਾਂ ਇੱਕ ਸੁਧਾਰ ਲਹਿਰ ਨੂੰ ਬਾਹਰ ਕੱਢਣ ਦਾ ਉਪਰਾਲਾ ਸੀ। ਇਹਨਾਂ ਨੇ ਜਥੇਦਾਰ ਸਾਹਿਬ ਨੂੰ ਵਿੱਚ ਲਿਆ ਕੇ ਤੇ ਜਿਹੜੇ ਹੈ ਝੂਠੇ ਸਾਰੀਆਂ ਗੱਲਾਂ ਕਰਕੇ ਆਪਦੇ ਕਿੰਨੀਓ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਾ ਜਿਹੜਾ ਸੀ ਚੁੱਲ੍ਹਾ ਖਤਮ ਕਰਤਾ ਤੇ ਆਪਦਾ ਚੁੱਲ੍ਹਾ ਜਿਹੜਾ ਮੱਚਦਾ ਰੱਖ ਲਿਆ।
ਨਹੀਂ, ਉਹ ਸੱਤ ਮੈਂਬਰੀ ਕਮੇਟੀ 'ਚ ਬਾਦਲ ਕਹਿੰਦੇ ਵੀ ਇਹਨਾਂ ਨੂੰ ਲੈਤਾ ਨਹੀਂ ਜਾ ਸਕਦਾ ਸੀ, ਕਿਉਂਕਿ ਇਹ ਮੈਂਬਰ ਹੀ ਨਹੀਂ, ਅਸਤੀਫੇ ਦੇ ਚੁੱਕੇ ਨੇ।
ਕੌਣ ਜੀ?
ਇਹ ਆਪਣੇ ਸੁਧਾਰ ਲਹਿਰ ਵਾਲੇ।
ਨਹੀਂ ਜੀ ਨਹੀਂ, ਸੱਤ ਮੈਂਬਰੀ ਕਮੇਟੀ ਜਿਹੜੀ ਸੀ ਉਹਨਾਂ ਉਹ ਤਾਂ ਨਹੀਂ ਲੈਣੀ ਸੀ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਖੜੇ। ਸੱਤ ਮੈਂਬਰੀ ਕਮੇਟੀ ਤਾਂ ਉਹ ਕੋਈ ਵੀ ਬਣ ਸਕਦੀ ਸੀ। ਸੱਤ ਮੈਂਬਰੀ ਕਮੇਟੀ ਜਿਹੜੀ ਸੀ, ਉਹਨਾਂ ਨੇ ਸੱਤ ਮੈਂਬਰੀ ਕਮੇਟੀ ਵਿੱਚ ਉਦੋਂ ਜਥੇਦਾਰ ਸਾਹਿਬਾਨ ਕਿਸੇ ਨੂੰ ਵੀ ਲੈ ਸਕਦੇ ਸੀ ਉਹ ਸੱਤ ਮੈਂਬਰੀ ਕਮੇਟੀ 'ਚ। ਤੇ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਅਸਤੀਫਾ ਦੇਣਾ ਜਾਂ ਨਾ ਦੇਣਾ, ਉਹ ਤਾਂ ਕੋਈ ਮਤਲਬ ਬਣਦਾ ਹੀ ਨਹੀਂ ਹੈ ਅਸਤੀਫਾ ਦੇਣ ਦਾ, ਨਾ ਦੇਣ ਦਾ।
ਜਿਹੜੇ ਦਲ ਦੇ ਮੁੱਖ ਬੁਲਾਰੇ ਨੇ ਐਡਵੋਕੇਟ ਕਲੇਰ ਸਾਹਿਬ, ਉਹ ਕਹਿੰਦੇ ਵੀ ਜਿਹੜੇ ਸੁਧਾਰ ਲਹਿਰ ਵਾਲੇ ਬੰਦੇ ਨੇ, ਇਹ ਜਦੋਂ ਹੁਣ ਜਿਵੇਂ ਆਮ ਆਦਮੀ ਪਾਰਟੀ ਜਾਂ ਕੋਈ ਕਾਂਗਰਸ ਜਾਂ ਕੋਈ ਬੀਜੇਪੀ ਅਕਾਲੀ ਦਲ ਦੀ ਭਰਤੀ ਨਹੀਂ ਕਰ ਸਕਦੀ, ਇਸੇ ਤਰ੍ਹਾਂ ਹੀ ਉਹ ਕਹਿੰਦੇ ਵੀ ਇਹ ਸੁਧਾਰ ਲਹਿਰ ਵਾਲਿਆਂ ਨੂੰ ਮੈਂਬਰ ਇਹ ਇਹ ਅਸਤੀਫੇ ਦੇ ਚੁੱਕੇ ਨੇ, ਅਕਾਲੀ ਦਲ ਤੋਂ ਬਾਹਰ ਨੇ, ਇਹਨਾਂ ਨੂੰ ਸੱਤ ਮੈਂਬਰੀ ਕਮੇਟੀ 'ਚ ਕਿਵੇਂ ਲਿਆ ਜਾ ਸਕਦਾ?
ਦੇਖੋ ਜੀ, ਜਿਹੜਾ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਾਰੀ ਹੋਇਆ, ਉਸ ਦੀ ਉਸ ਦਾ ਸਪਸ਼ਟੀਕਰਨ ਜਿਹੜਾ ਹੈ ਉਹ ਕਿਸੇ ਹੋਰ ਨੇ ਨਹੀਂ ਦੇਣਾ ਹੁੰਦਾ। ਜੇ ਕੋਈ ਗੱਲ ਕਹਿਣੀ ਹੈ, ਉਹ ਜਥੇਦਾਰ ਸਾਹਿਬ ਦੇ ਸਾਹਮਣੇ ਲਿਖਤੀ ਤੌਰ ਤੇ ਰੱਖਣ ਤੇ ਉਹ ਜਥੇਦਾਰ ਸਾਹਿਬ ਹੀ ਉਹਦਾ ਸਪਸ਼ਟੀਕਰਨ ਦੇ ਸਕਦੇ ਆ, ਨਾ ਕਿ ਕੋਈ ਤੀਸਰਾ ਬੰਦਾ ਦੱਸ ਸਕਦਾ ਜੀ ਉਹ ਲਿਆ ਜਾ ਸਕਦਾ ਜਾਂ ਨਹੀਂ ਲਿਆ ਜਾ ਸਕਦਾ, ਕਾਨੂੰਨੀ ਤੌਰ ਤੇ ਗਲਤ ਹੈ ਜਾਂ ਠੀਕ ਹੈ। ਉਹ ਗੱਲ ਤਾਂ ਫਿਰ ਜਥੇਦਾਰ ਸਾਹਿਬ ਦੀ ਪੇਸ਼ ਕਰਨੀ ਪਊ ਜੀ। ਇਹਨਾਂ ਨੇ ਲਿਖਤੀ ਤੌਰ ਤੇ ਕੋਈ ਪੇਸ਼ ਕਰੀ? ਜ਼ੁਬਾਨੀ ਕਹਿੰਦੇ ਆ ਜੀ ਉਹ ਕਰਤਾ ਤੇ ਜ਼ੁਬਾਨੀ ਸਾਡਾ ਉਹਨਾਂ ਨੇ ਆਹ ਕਹਿਤਾ। ਜ਼ੁਬਾਨੀ ਤਾਂ ਜਦੋਂ ਹੁਣ ਉਹ ਹੁਕਮਨਾਮਾ ਜਿਹੜਾ ਹੋਇਆ ਉਹ ਲਿਖਤੀ ਹੋਇਆ, ਅੱਜ ਵੀ ਉਹ ਅਕਾਲ ਤਖਤ ਸਾਹਿਬ ਦੇ ਰਿਕਾਰਡ ਚੋਂ ਕਢਾ ਕੇ ਦੇਖਿਆ ਜਾ ਸਕਦਾ ਹੈ।
ਜੀ।
ਸੱਚ।
ਤਰੇਟ ਦਾ ਜਿਹੜਾ ਹੈ ਉਹਨਾਂ ਨੇ ਹੁਕਮਨਾਮਾ ਜਿਹੜਾ ਹੈ ਉਹ ਰੱਖਿਆ ਹੋਇਆ ਆਪਦੇ ਕੋਲੇ, ਉਹਦੇ ਤੇ ਪੰਜੇ ਸਿੰਘ ਸਾਹਿਬਾਨ ਦੇ ਦਸਤਖਤ ਨੇ।
ਜੀ
ਉਸ ਤੋਂ ਬਾਅਦ ਤਾਂ ਕੋਈ ਹੁਕਮਨਾਮਾ ਜਾਰੀ ਹੀ ਨਹੀਂ ਹੋਇਆ। ਜ਼ੁਬਾਨੀ ਕਹੀ ਜਾਂਦੇ ਉਹਨਾਂ ਨੇ ਐਂ ਕਹਿਤਾ ਸੀ, ਐਂ ਕਹਿਤਾ ਸੀ, ਜ਼ੁਬਾਨੀ ਜੇ ਹੁਣ ਕੋਈ ਅਦਾਲਤ ਦਾ ਹੁਕਮ ਹੁੰਦਾ ਹੈ ਤਾਂ ਉਹ ਲਿਖਤੀ ਹੁੰਦਾ ਹੈ।
ਜੀ
ਉਹ ਤੋਂ ਬਾਅਦ ਇਹ ਕਹੇ ਜੀ ਜੱਜ ਨੇ ਕਹਿਤਾ ਸੀ ਜਾਂ ਉੱਥੇ ਬੰਦ ਕਮਰੇ 'ਚ, ਵੀ ਜੱਜ ਦੇ ਕਹਿਣ ਦਾ ਕੀ ਮੁੱਲ ਹੈ ਜਦੋਂ ਅਸੀਂ ਉਹਦੀ ਨਕਲ ਨਹੀਂ ਲੈ ਸਕਦੇ, ਸਾਡੇ ਕੋਲੇ ਲਿਖਤੀ ਨਹੀਂ ਹੈ।
ਜੀ ਜੀ
ਸੋ ਤੀਜੇ ਬੰਦੇ ਦਾ ਕੋਈ ਬੁਲਾਰਾ ਹੈ, ਕੋਈ ਹੈ ਤੇ ਉਹ ਜਿਹੜਾ ਬਿਆਨ ਦਿੰਦਾ ਉਹ ਤਾਂ ਜਿਹੜਾ ਹੈਗਾ ਕੋਈ ਮਤਲਬ ਹੀ ਨਹੀਂ ਬਣਦਾ ਉਸ ਦਾ।
ਜੀ।
ਉਹ ਅਕਾਲ ਤਖਤ ਸਾਹਿਬ ਦੀ ਪੇਸ਼ ਹੋ ਕੇ ਕਹੋ ਵੀ ਇਹ ਗੈਰ ਕਾਨੂੰਨੀ ਸੀ, ਅਕਾਲ ਤਖਤ ਸਾਹਿਬ ਇੱਕ ਹੋਰ ਹੁਕਮਨਾਮਾ ਜਾਰੀ ਕਰਨ ਲਿਖਤੀ ਤੌਰ ਤੇ ਅਕਾਲ ਤਖਤ ਸਾਹਿਬ ਦੀ ਪਾਵਨ ਫਸੀਲ ਤੋਂ, ਫਿਰ ਉਸ ਦਾ ਕੋਈ ਅਰਥ ਮੰਨਿਆ ਜਾ ਸਕਦਾ।
ਹੁਣ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਵੀ ਇਹ ਬਾਦਲ ਕੇ ਜਾਂ ਜਿੰਨੇ ਵੀ ਇਹ ਜੁੰਡਲੀ ਹੈ ਵੀ ਇਹ ਅਕਾਲ ਤਖਤ ਦੇ ਭਗੌੜੇ ਨੇ ਤੇ ਅਸੀਂ ਆਪਣੇ ਹੁਣ ਲੋਕਾਂ 'ਚ ਜਾਵਾਂਗੇ, ਲੋਕ ਰਾਏ ਲੈ ਕੇ ਕੋਈ ਨਵਾਂ ਪ੍ਰੋਗਰਾਮ ਉਲੀਕਾਂਗੇ।
ਦੇਖੋ ਜੀ, ਸਿੱਧੇ ਤੌਰ ਤੇ ਭਗੌੜੇ ਨੇ, ਕਿ ਸਿੱਧੇ ਤੌਰ ਤੇ ਭਗੌੜੇ ਨੇ, ਤੇ ਫਿਰ ਇਹ ਲੋਕਾਂ ਦੇ ਵਿੱਚ ਤਾਂ ਉਹਨਾਂ ਕੋਲ ਕੋਈ ਬਦਲੇ ਨਾ ਰਿਹਾ, ਉਹਨਾਂ ਨੂੰ ਲਾਂਭੇ ਕਰਤਾ, ਖਤਮ ਕਰਤਾ। ਸਗੋਂ ਜਿਹੜੇ ਉਹਨਾਂ ਦੇ ਇਤਰਾਜ਼ ਸੀ ਉਹ ਵੀ ਖਤਮ ਕਰਤੇ, ਬੰਦ ਕਮਰਾ ਮੀਟਿੰਗਾਂ ਦੇ ਨਾਲ ਇਹ ਨਵੇਂ ਹੁਕਮਨਾਮੇ ਜਾਰੀ ਹੋ ਗਏ ਜਿਹੜੇ ਬਿਨਾਂ ਲਿਖਤੀ ਸੀ ਤੇ ਜ਼ੁਬਾਨੀ ਹੋ ਗਏ। ਤੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਬਦਲ ਤਾਂ ਇੱਕ ਨਵੀਂ ਪਾਰਟੀ ਉਹ ਬਣਾਉਣੀ ਹੈ, ਪਰੰਤੂ ਨਾ ਸੁਧਾਰ ਲਹਿਰ ਨੂੰ ਤੇ ਨਾ ਬਾਦਲ ਧੜੇ ਨੂੰ ਅੱਜ ਜਿਹੜੇ ਆ ਉਹ ਸਿੱਖ ਪੰਥ ਜਿਹੜਾ ਹੈਗਾ ਉਹ ਪ੍ਰਵਾਨ ਨਹੀਂ ਕਰਦਾ। ਤੇ ਇੱਕ ਬਾਜੀ ਨੇ, ਇੱਕ ਦਾਜੀ ਨੇ, ਉਹ ਤਾਂ ਫਿਰ ਉੱਥੇ ਦੀ ਉੱਥੇ ਹੀ ਗੱਲ ਆ ਗਈ, ਦਾਜੀ ਬਾਜੀਆਂ ਦੇ ਵਿੱਚ ਰਹਿ ਗਿਆ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਦੀ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਖਾਲਸਾ ਪੰਥ ਤੇ ਸਿੱਖ ਕੌਮ ਮਨਜ਼ੂਰ ਕਰਦੀ ਹੈ, ਉਸ ਨੂੰ ਪ੍ਰਵਾਨ ਕਰਦੀ ਹੈ। ਇਹਨਾਂ ਦਾ ਸਿੱਖ ਪੰਥ ਦੇ ਵਿੱਚ ਅੱਜ ਕੋਈ ਸਥਾਨ ਨਹੀਂ ਹੈ ਦੋਹਾਂ ਦਾ, ਦਾਜੀ ਬਾਜੀ ਦਾ। ਤੇ ਇਹ ਸੁਧਾਰ ਲਹਿਰ ਬਣਾ ਲੈਣ ਤੇ ਇਹ ਕੀ ਕਹਿੰਦੇ ਬਾਦਲ ਧੜਾ ਬਣਾ ਲੈਣ, ਇਹ ਸਿੱਖ ਪੰਥ ਦੀ ਜਿਹੜੀ ਰਾਜਨੀਤੀ ਹੈ ਉਹਦੇ ਚੋਂ ਮਨਫੀ ਹੋ ਚੁੱਕੇ ਨੇ।
ਨਹੀਂ, ਤੁਸੀਂ ਬਾਗੀਆਂ ਨੂੰ ਕਿਉਂ ਨਹੀਂ ਸੱਦਾ ਦਿੰਦੇ ਵੀ ਆਓ ਇੱਧਰ ਅੰਮ੍ਰਿਤਪਾਲ ਬੰਨੀ ਦੀ ਅਗਵਾਈ ਵਿੱਚ ਆਓ?
ਦੇਖੋ ਜੀ, ਇਹ ਸੱਦਾ ਜਿਹੜਾ ਜਿਹੜਾ ਹੁੰਦਾ, ਸੱਦੇ ਦੇ ਵਿੱਚ ਬਹੁਤ ਕੁਝ ਦੇਖਣਾ ਪੈਂਦਾ, ਇਤਿਹਾਸਕ ਪਿਛੋਕੜ ਦੇਖਣਾ ਪੈਂਦਾ। ਇਹ ਇਹ ਕਿਹਾ ਜਾਂਦਾ ਕਿ ਜਦੋਂ ਇਹ ਸਾਰੀਆਂ ਕਾਰਵਾਈਆਂ ਹੋਈਆਂ ਸੀ, ਬਹਿਬਲ ਕਲਾਂ ਦੀ ਗੋਲੀ ਚੱਲੀ, ਕੋਟਕਪੂਰੇ ਦੀ ਗੋਲੀ ਚੱਲੀ, ਇਹ ਜਿਹੜਾ ਸੀ ਆਪਣਾ ਇਹ ਸੈਣੀ ਦਾ ਦੀ ਨਿਯੁਕਤੀ ਹੋਈ, ਜਵਾਹਰ ਆਲਮ ਦੀ ਨਿਯੁਕਤੀ ਹੋਈ ਤੇ ਆਪਣਾ ਵੀ ਲੁਧਿਆਣੇ ਚੱਲੀ, ਉਦੋਂ ਇਹ ਉਹਨਾਂ ਦੇ ਮੰਤਰੀ ਮੰਡਲ 'ਚ ਸ਼ਾਮਲ ਸੀ, ਕੋਰ ਕਮੇਟੀ ਦੇ ਵਿੱਚ ਸ਼ਾਮਲ ਸੀ।
ਵੀ ਉਦੋਂ ਇਹ ਨਾਲ ਸੀਗੇ,
ਇਹਨਾਂ 'ਚੋਂ ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ ਤੇ ਫਿਰ ਜਦੋਂ ਆਵਾਜ਼ ਨਹੀਂ ਉਠਾਈ ਤੇ ਫਿਰ ਇਹਨਾਂ ਦਾ ਸ਼ਾਮਲ ਹੋਣ ਦਾ ਕੋਈ ਮਤਲਬ ਨਹੀਂ। ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਹਿਣ ਜਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਕਹਿਣ, ਇਹ ਭਾਈਵਾਲ ਨੇ। ਜਿੰਨੇ ਜੁਰਮ ਹੋਏ ਨੇ, ਜਿੰਨੇ ਪਾਪ ਹੋਏ ਨੇ, ਜਿੰਨੇ ਸਿੱਖ ਕੌਮ ਤੇ ਹਮਲੇ ਹੋਏ ਨੇ, ਉਹਦੇ ਵਿੱਚ ਫਿਰ ਇਹ ਵੀ ਜ਼ਿੰਮੇਵਾਰ ਨੇ ਜਿਹੜੇ ਨੰਬਰ ਦੋ ਤੇ ਕਹਾਉਂਦੇ ਨੇ।
ਪਰ ਇਹਨਾਂ ਨੇ ਅਕਾਲ ਤਖਤ ਤੇ ਜਾ ਕੇ ਮਾਫੀ ਮੰਗ ਲਈ ਹੈ ਜੀ।
ਨਹੀਂ ਜੀ, ਮਾਫੀ ਤਾਂ ਫਿਰ ਜਿਹੜੀ ਹੈਗੀ ਹੈ ਮਾਫੀ ਮੰਗ ਲਈ, ਤੇ ਮਾਫੀ ਤਾਂ ਸੁਖਬੀਰ ਬਾਦਲ ਨੇ ਵੀ ਮੰਗ ਲਈ। ਤੇ ਹੁਣ ਕਿਸੇ ਨੂੰ ਕਤਲ ਕਰਕੇ ਤੇ ਆਪਾਂ ਕਹੀਏ ਮਾਫੀ ਮੰਗ ਲਈ, ਫਿਰ ਤਾਂ ਜਿਹੜਾ ਨਰਾਇਣ ਸਿੰਘ ਚੌੜਾ ਉਹ ਉਸ ਨੂੰ ਵੀ ਮਾਫੀ ਦੇਣੀ ਚਾਹੀਦੀ ਹੈ। ਇੱਕ ਵਾਰੀ ਮੌਕਾ ਤਾਂ ਦੇਣਾ ਚਾਹੀਦਾ ਵੀ ਮਾਫੀ ਮੰਗ ਲਏ। ਉਸ ਤੇ ਕੇਸ ਕਿਉਂ ਬਣਾਇਆ ਹੋਇਆ ਤੁਸੀਂ?
ਉੱਥੇ ਸਿੱਖ ਜਿਹੜੇ ਸੀ ਮਰਜੀਵੜਿਆਂ ਨੂੰ ਸ਼ਹੀਦ ਕਰਤਾ, ਤੁਸੀਂ ਖਾਲਸਾ ਪੰਥ ਦੀ ਜਿਹੜੀ ਸੀਗੀ ਉਹ ਤਸਵੀਰ ਬਦਲਤੀ, ਤੁਸੀਂ ਜ਼ੁਲਮੀ ਲੋਕਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ, ਤੁਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ ਉਹਨਾਂ ਨੂੰ ਪੰਜਾਬ 'ਚ ਲਿਆਂਦਾ। ਤੁਹਾਡੇ ਨਾਲੋਂ ਵੱਧ ਜਿਹੜਾ ਹੈ ਪਾਪਾਂ ਦਾ ਜ਼ਿੰਮੇਵਾਰ ਕੌਣ ਹੋ ਸਕਦਾ ਹੈ? ਤੇ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਕਹਿਣ ਵੀ ਅਸੀਂ ਦੁੱਧ ਧੋਤੇ ਹੋ ਗਏ, ਅਸੀਂ ਪਾਪਾਂ ਤੋਂ ਬਰੀ ਹੋ ਗਏ। ਉਹ ਕਿਹੜੇ ਢੰਗ ਨਾਲ ਬਰੀ ਹੋ ਗਏ? ਉਹ ਸੁਧਾਰ ਲਹਿਰ 'ਚ ਨੇ, ਉਹ ਸੁਧਾਰ ਲਹਿਰ ਦੇ ਸੀਨੀਅਰ ਲੀਡਰ ਨੇ। ਇੱਧਰ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਆਪਦੇ ਧੜੇ ਦਾ ਸੀਨੀਅਰ ਲੀਡਰ ਹੈ। ਇਹਦਾ ਖੁਦਗਰਜੀ ਪਿੱਛੇ ਲੜਾਈਆਂ ਤਾਂ ਕੋਈ ਲੜੀ ਜਾਓ। ਅੱਜ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਇਹ ਇੱਕੋ ਲਾਈਨ ਦੇ ਵਿੱਚ ਆਉਂਦੇ ਨੇ।
ਨਹੀਂ, ਹੁਣ ਬਾਗੀ ਦਾਗੀਆਂ ਨੂੰ ਤੁਸੀਂ ਦੋਨਾਂ ਨੂੰ ਵੀ ਰੱਦ ਕਰਦੇ ਹੋ?
ਹਾਂ, ਬਾਗੀਆਂ ਤੇ ਦਾਗੀਆਂ ਨੂੰ ਦੋਹਾਂ ਨੂੰ ਰੱਦ ਕਰਦੇ ਆ ਜੀ। ਇਹ ਦੋਵੇਂ ਪਾਪਾਂ ਦੇ ਭਾਗੀ ਨੇ, ਦੋਹਾਂ ਨੇ ਬਜਰ ਕੁਰਹਿਤਾਂ ਕਰੀਆਂ ਨੇ, ਬਜਰ ਪਾਪ ਕੀਤੇ ਨੇ ਤੇ ਦੋਹਾਂ ਨੇ ਸਿੱਖ ਪੰਥ ਨੂੰ ਨਿਸ਼ਾਨਾ ਬਣਾਇਆ। ਤੇ ਇਹਨਾਂ ਦਾ ਬੰਦਿਆਂ ਦਾ ਇੱਕ ਪਾਸੇ ਲੀਡਰ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਤੇ ਹੁਣ ਸੁਖਬੀਰ ਸਿੰਘ ਬਾਦਲ ਹੈ, ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਸੀ। ਇਹ ਜਿਹੜੇ ਸੀ ਇਹਨਾਂ ਨੂੰ ਦੋਹਾਂ ਧਿਰਾਂ ਨੂੰ ਮੁਕੰਮਲ ਤੌਰ ਤੇ ਖਾਲਸਾ ਪੰਥ ਨੇ ਰੱਦ ਕਰਤਾ। ਇਹ ਬਰਾਬਰ ਦੇ ਦੋਸ਼ੀ ਨੇ ਹਰੇਕ ਥਾਂ ਤੇ। ਤੇ ਇਹਨਾਂ ਦਾ ਸੁਧਾਰ ਲਹਿਰ ਦਾ ਬਣਾਉਣ ਦਾ ਜਾਂ ਸੁਖਬੀਰ ਬਾਦਲ ਦੇ ਬਣਾਉਣ ਦਾ ਅਕਾਲੀ ਦਲ ਦਾ ਕੋਈ ਮਤਲਬ ਨਹੀਂ। ਜਦੋਂ ਮੋਗਾ ਕਾਨਫਰੰਸ 'ਚ ਇਹਨਾਂ ਨੇ ਕਹਿਤਾ ਸੀ ਪ੍ਰਕਾਸ਼ ਸਿੰਘ ਬਾਦਲ ਨੇ ਬਈ ਅਸੀਂ ਸਾਡੀ ਸਿੱਖ ਪਾਰਟੀ ਨਹੀਂ ਹੈ, ਸੁਖਦੇਵ ਸਿੰਘ ਢੀਂਡਸਾ ਸਟੇਜ ਤੇ ਬੈਠੇ ਸੀ, ਦੋਵੇਂ ਹੱਥ ਚੱਕੇ ਹੋਏ ਸੀ, ਸੁਖਦੇਵ ਸਿੰਘ ਢੀਂਡਸਾ ਨੇ ਵੀ ਤੇ ਪਰਮਿੰਦਰ ਸਿੰਘ ਢੀਂਡਸਾ ਨੇ ਵੀ। ਜਿਹੜੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਹੈਗੇ ਆ, ਉਹ ਦੋਵੇਂ ਹੱਥ ਚੱਕ ਕੇ ਮਾਨਤਾ ਦਿੰਦੇ ਨੇ ਵੀ ਹਾਂਜੀ ਅਸੀਂ ਜਿਹੜੀ ਹੈ ਇਹਨੂੰ ਪੰਜਾਬੀ ਪਾਰਟੀ ਬਣਾਤਾ, ਅਸੀਂ ਖਾਲਸਾ ਪੰਥ ਦੇ ਵਿੱਚੋਂ ਖਤਮ ਕਰਤਾ, ਤੇ ਉਹ ਪ੍ਰਕਾਸ਼ ਸਿੰਘ ਬਾਦਲ ਦੀ ਹਾਂ 'ਚ ਹਾਂ ਮਿਲਾਉਂਦੇ ਨੇ। ਤੇ ਅੱਜ ਉਹ ਕਿਸ ਤਰ੍ਹਾਂ ਕਹਿ ਸਕਦੇ ਨੇ ਕਿ ਜਿਹੜੇ ਸਾਡੀ ਸੁਧਾਰ ਲਹਿਰ ਹੈ ਜਿਹਦੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਦੋ ਸੀਨੀਅਰ ਨੇਤਾ ਨੇ, ਉਹ ਆਪਣੇ ਸਿੱਖ ਕੌਮ ਦੀ ਜਾਂ ਖਾਲਸਾ ਪੰਥ ਦੀ ਪ੍ਰਤੀਨਿਧਤਾ ਕਰਦੇ ਨੇ। ਇਹ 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 ਇੱਕ ਬੰਦਾ ਜਿਹੜਾ ਖੁਸ਼ਾਮਦ ਦੇ ਲਈ ਜਾਂ ਆਪਦੇ ਸਵਾਰਥ ਲਈ ਦੂਜੇ ਦੀ ਹਾਂ 'ਚ ਹਾਂ ਮਿਲਾਵੇ, ਉਹ ਤਾਂ ਜਿਹਨੇ ਮਤਾ ਪੇਸ਼ ਕੀਤਾ ਉਹਦੇ ਨਾਲੋਂ ਵੀ ਵੱਡਾ ਦੋਸ਼ੀ ਹੈ।
ਠੀਕ। ਚਲੋ ਹੁਣ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਜੀ ਦੀ ਅਗਵਾਈ ਹੇਠ, ਤੇ ਉਹ ਐਮ ਪੀ ਸਰਬਜੀਤ ਸਿੰਘ ਜੀ ਦਾ ਬਿਆਨ ਆਇਆ ਸੀ ਵੀ ਉਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਊਗਾ। ਇਹ ਇਹੀ ਨਾਮ ਰੱਖਿਆ ਜਾ ਰਿਹਾ ਕਿ ਕੋਈ ਹੋਰ ਨਾਮ ਹੈਗਾ ਆਪਣੇ ਜ਼ਿਹਨ 'ਚ?
ਦੇਖੋ ਜੀ, ਉਹ ਤਾਂ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਪਿੱਛੋਂ ਬਿਆਨ ਦਿੱਤਾ ਸੀ ਵੀ ਮੈਂ ਇਹ ਗੱਲ ਨਹੀਂ ਕਹੀ ਸੀ, ਮੇਰੀ ਗੱਲ ਜਿਹੜੇ ਸੀ ਉਹ ਪ੍ਰੈਸ ਵਾਲੇ ਗਲਤ ਸਮਝ ਗਏ। ਤੇ ਉਹਦਾ ਪਿੱਛੋਂ ਸਰਦਾਰ ਤਰਸੇਮ ਸਿੰਘ ਦਾ ਵੀ ਆਇਆ ਬਈ ਇਹ ਕਈ ਨਾਂ ਵਿਚਾਰ ਅਧੀਨ ਨੇ, ਇੱਕ ਕਮੇਟੀ ਬਣਾਈ ਜਾਊ ਜੀ ਪੰਜ ਮੈਂਬਰੀ ਤੇ ਉਹ ਫੈਸਲਾ ਕਰੂਗੀ ਤੇ ਉਹ ਸਾਰਿਆਂ ਦੇ ਵਿਚਾਰ ਲਊ ਜੀ। ਇਸ ਲਈ ਕੋਈ ਨਾਂ ਜਿਹੜਾ ਹੈ ਜੇ ਪੱਕਾ ਨਹੀਂ ਹੋਇਆ, ਜਿਹੜਾ ਵੀ ਨਾਂ ਉਹ ਪੱਕਾ ਕਰਨਗੇ ਤਾਂ ਉਹ ਸਾਰੇ ਪੰਥ ਦੀ, ਖਾਲਸਾ ਪੰਥ ਦੀ ਉਸ ਨੂੰ ਪ੍ਰਵਾਨਗੀ ਹੋਊਗੀ।
ਚਲੋ ਹੁਣ ਇੱਕ ਥੋੜ੍ਹਾ ਵੱਖਰਾ ਇਸ਼ੂ ਹੈ ਵੀ ਡੱਲੇਵਾਲ ਦੀ ਹਾਲਤ ਬੜੀ ਆਪਣੇ ਉਹ ਹੋ ਨਾਜ਼ੁਕ ਹੋ ਚੁੱਕੀ ਹੈ ਤੇ ਕੇਂਦਰ ਸਰਕਾਰ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋ ਰਹੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਡੱਲੇਵਾਲ ਸਾਹਿਬ ਬੜੀ ਵੱਡੀ ਕੁਰਬਾਨੀ ਕਰ ਰਹੇ ਨੇ, ਬੜਾ ਵੱਡਾ ਸੰਘਰਸ਼ ਲੜ ਰਹੇ ਨੇ। ਉਹ ਗੁਰਸਿੱਖ ਨੇ। ਆਪਣਾ ਜਥੇਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਸਹੁੰ ਖਾ ਕੇ ਜਿਹੜਾ ਸੀ ਮਰਨ ਵਰਤ ਸ਼ੁਰੂ ਕੀਤਾ ਸੀ ਵੀ ਮੈਂ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ ਐਮ ਐਸ ਪੀ, ਉਸ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਜਿੰਨਾ ਚਿਰ ਉਹ ਕਾਨੂੰਨ ਨਹੀਂ ਬਣਾਇਆ ਜਾਂਦਾ, ਮੈਂ ਮਰਨ ਵਰਤ ਖਤਮ ਨਹੀਂ ਕਰੂੰਗਾ। ਹੁਣ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ ਤੇ ਕਿਸੇ ਸਮੇਂ ਵੀ ਸ਼ਹੀਦੀ ਹੋ ਸਕਦੀ ਹੈ, ਤੇ ਅਜਿਹੀ ਹਾਲਤ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਹੇ ਦੋਸ਼ੀ ਨੇ। ਤੇ ਹਰਿਆਣੇ ਨੇ ਆਪਦੇ ਤੌਰ ਤੇ ਜਿਹੜਾ ਹੈਗਾ ਐਮ ਐਸ ਪੀ ਦਾ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰਤਾ, ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਵੀ ਜਾਰੀ ਨਹੀਂ ਕੀਤਾ। ਸੋ ਪੰਜਾਬ ਦੀ ਆਪ ਸਰਕਾਰ ਤੇ ਕੇਂਦਰ ਸਰਕਾਰ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੀ ਸ਼ਹੀਦੀ ਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗੀ।
ਪਰ ਹੁਣ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ ਜੀ, ਇੱਕ ਮੰਚ ਤੇ ਆ ਗਈਆਂ ਨੇ, ਪਰ ਤੁਸੀਂ ਉੱਘੇ ਸਿੱਖ ਚਿੰਤਕ ਹੋ, ਇਹ ਦੱਸੋ ਬਈ ਜਿਹੜੇ ਆਪਣੇ ਸਿੱਖ ਸਿਧਾਂਤਾਂ 'ਚ ਇਹ ਮਰਨ ਵਰਤ ਤੇ ਬੈਠਣਾ, ਲੜਾਈ ਨਾਲ ਲੜਨਾ, ਕੀ ਇਹ ਠੀਕ ਹੈ?
ਦੇਖੋ ਜੀ, ਜਥੇਦਾਰ ਜਗਜੀਤ ਸਿੰਘ ਡੱਲੇਵਾਲ ਸੱਚੇ ਸੁੱਚੇ ਗੁਰਸਿੱਖ ਨੇ, ਉਸ ਬਾਰੇ ਕੋਈ ਦੋ ਰਾਵਾਂ ਨਹੀਂ ਹੋ ਸਕਦੀਆਂ। ਪਹਿਲਾਂ ਜਿਹੜੀ ਸੀ ਜੀ ਕਿਸਾਨ ਮੂਵਮੈਂਟ ਦੇ ਵਿੱਚ ਗੁਰਸਿੱਖੀ ਦਾ ਜਿਹੜਾ ਸੀ ਉਹ ਜਿਹੜਾ ਵੱਡਾ ਬੰਦਾ ਜਿਹੜੇ ਨੂੰ ਮੱਦ ਨਹੀਂ ਸੀ, ਹੁਣ ਗੁਰਸਿੱਖੀ ਪ੍ਰਵੇਸ਼ ਕਰ ਗਈ ਜਿਹੜੀ ਕਿਸਾਨ ਲਹਿਰ ਹੈ, ਕਿਉਂਕਿ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਵਰਗਾ ਗੁਰਸਿੱਖ ਨਹੀਂ ਹੋ ਸਕਦਾ। ਉਹ ਇੱਕ ਮਹਾਨ ਸ਼ਖਸੀਅਤ ਦੇ ਮਾਲਕ ਨੇ, ਮਹਾਨ ਕਿਸਾਨ ਨੇਤਾ ਨੇ। ਤੇ ਇਹ ਕਹਿੰਦੇ ਵਰਤ ਤੇ ਬੈਠਣਾ ਗਲਤ ਹੈ, ਉਹ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿਤਾ ਬਈ ਬੇਸ਼ੱਕ ਸਿੱਖ ਪੰਥ ਦੇ ਵਿੱਚ ਮਰਨ ਵਰਤ ਦੀ ਨਹੀਂ ਹੈ, ਪਰੰਤੂ ਜਿਨ੍ਹਾਂ ਹਾਲਤਾਂ ਵਿੱਚ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹ ਸਿੱਖ ਸਿਧਾਂਤਾਂ ਮੁਤਾਬਕ ਨੇ ਤੇ ਸਿੱਖ ਸਿਧਾਂਤਾਂ ਮੁਤਾਬਕ ਸਹੀ ਨੇ ਤੇ ਸਹੀ ਮਰਨ ਵਰਤ ਤੇ ਬੈਠੇ ਨੇ। ਸੋ ਸਿੱਖ ਸਿਧਾਂਤ ਇਸ ਦੇ ਵਿੱਚ ਕੋਈ ਅੜਿੱਕਾ ਨਹੀਂ ਪਾਉਂਦੇ, ਕਿਉਂਕਿ ਜਿਨ੍ਹਾਂ ਹਾਲਤਾਂ ਦੇ ਵਿੱਚ ਉਹਨਾਂ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਉਹਨਾਂ ਨੇ ਸੁਹਿਰਦ ਹੋ ਕੇ ਕਿਸਾਨਾਂ ਦੇ ਹਿੱਤਾਂ ਵਿੱਚ ਇੱਕ ਮਹਾਨ ਸ਼ਹਾਦਤ ਦੇਣ ਦੇ ਲਈ ਇੱਕ ਮਹਾਨ ਕਦਮ ਪੁੱਟਿਆ ਤੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ 'ਚ, ਭਾਰਤ 'ਚ ਤੇ ਅੰਤਰਰਾਸ਼ਟਰੀ ਤੌਰ ਤੇ ਉਹਨਾਂ ਦੀ ਸ਼ਖਸੀਅਤ ਉੱਭਰ ਕੇ ਆਈ ਹੈ ਇੱਕ ਗੁਰਸਿੱਖ ਹੋਣ ਦੇ ਨਾਤੇ, ਗੁਰਸਿੱਖ ਕਿਸਾਨ ਹੋਣ ਦੇ ਨਾਤੇ, ਤੇ ਅਸੀਂ ਉਸ ਦੀ ਪੁਰਜੋਰ ਹਮਾਇਤ ਕਰਦੇ ਹਾਂ।
ਖਾਲਸਾ ਜੀ, ਲਾਸਟ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਤੁਸੀਂ ਆਪਣੇ ਮੈਂਬਰ ਪਾਰਲੀਮੈਂਟ ਦੀ ਆਪਣੇ ਸੰਸਦ ਦੀ ਦਹਿਲੀਜ਼ ਤੇ ਲੈ ਕੇ ਜਾਣ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤੇ ਜੇ ਅੱਜ ਉਹ ਮੈਂਬਰ ਪਾਰਲੀਮੈਂਟ ਨੇ ਤਾਂ ਤੁਹਾਡੀ ਬਦੌਲਤ ਨੇ, ਤੇ ਹੁਣ ਉਹਨਾਂ ਦੀ ਅਗਵਾਈ 'ਚ ਆਪਣੇ ਇੱਕ ਵੱਖਰੀ ਆਪਣੇ ਪਾਰਟੀ ਬਣ ਰਹੀ ਹੈ, ਤੇ ਕੀ ਸਿੱਖ ਕੌਮ ਨੂੰ ਇਸ ਪਾਰਟੀ ਸੰਬੰਧੀ ਜਾਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਸੰਦੇਸ਼ ਸਪਸ਼ਟ ਹੈ ਕਿ ਖਾਲਸਾ ਪੰਥ ਨੇ ਅੱਜ ਸਿਰਫ ਪੰਜਾਬ ਦਾ ਨਹੀਂ, ਭਾਰਤ ਵਰਸ਼ ਦਾ ਨਹੀਂ, ਅੰਤਰਰਾਸ਼ਟਰੀ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਬ ਪ੍ਰਵਾਨਿਤ ਨੇਤਾ ਮੰਨ ਲਿਆ ਤੇ ਉਹਨਾਂ ਦੀ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਨੂੰ ਕਾਰਜਕਾਰੀ ਜਿਹੜਾ ਹੈਗਾ ਉਹ ਪ੍ਰਧਾਨ ਤੇ ਨੇਤਾ ਮੰਨ ਲਿਆ।
ਜੀ। ਜੀ।
ਤੇ ਅੱਜ ਖਾਲਸਾ ਪੰਥ ਦੀ ਜਿਹੜੀ ਅਗਵਾਈ ਵੀ ਉਹ ਕਰ ਰਹੇ ਨੇ। ਅਸਲ ਅਕਾਲੀ ਦਲ ਜਿਹੜਾ ਹੈ ਉਹੀ ਹੈ ਜਿਹਦੇ ਭਾਈ ਅੰਮ੍ਰਿਤਪਾਲ ਸਿੰਘ ਪ੍ਰਧਾਨ ਹੋਣਗੇ ਤੇ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣਗੇ। ਸੋ ਸਾਰੀ ਕੌਮ ਦੇ ਕੋਲੇ ਬੜਾ ਵੱਡਾ ਮੌਕਾ ਹੈ। ਹੁਣ ਇਹ ਚਾਰ ਪੰਜ ਬੰਦੇ ਬਾਹਰ ਰਹਿ ਗਏ, ਇਹਨਾਂ ਦੀ ਕੋਈ ਹੋਂਦ ਨਹੀਂ ਹੈ। ਸੁਖਬੀਰ ਬਾਦਲ ਹੋਇਆ, ਸੁਖਦੇਵ ਸਿੰਘ ਢੀਂਡਸਾ ਹੋਇਆ ਜਾਂ ਪਰਮਿੰਦਰ ਸਿੰਘ ਢੀਂਡਸਾ ਹੋਇਆ, ਇਹ ਸੁਧਾਰ ਲਹਿਰ ਵਾਲੇ ਬਾਜੀ ਤੇ ਜਿਹੜੇ ਨੇ ਇਹ ਦਾਜੀ ਧੜੇ ਦੋਹੇ ਬਰਾਬਰ ਦੇ ਦੋਸ਼ੀ ਨੇ। ਇਸ ਲਈ ਹੁਣ ਉਸ ਪਾਰਟੀ ਨੂੰ ਜਿਹੜੀ ਚੌਦਾਂ ਤਰੀਕ ਨੂੰ, ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਜਿੱਥੇ ਚਾਲੀ ਮੁਕਤਿਆਂ ਨੇ ਸ਼ਹੀਦੀ ਦਿੱਤੀ ਸੀ, ਉਸ ਧਰਤੀ ਤੇ ਜਿਹੜੀ ਨਵੀਂ ਪਾਰਟੀ ਜਿਹੜੀ ਜਨਮ ਲੈ ਰਹੀ ਹੈ, ਪੁਰਜੋਰ ਤਰੀਕੇ ਨਾਲ ਖਾਲਸਾ ਪੰਥ ਉਸ ਦੀ ਹਮਾਇਤ ਕਰੇ ਤੇ ਇੱਕੋ ਇੱਕ ਪ੍ਰਤੀਨਿਧ ਪਾਰਟੀ ਦੇ ਤੌਰ ਤੇ ਮੰਨ ਕੇ ਖਾਲਸਾ ਪੰਥ ਦੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੂੰ ਅਥਾਹ ਤਾਕਤ ਬਖਸ਼ੇ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ।